ਓਏ ਹੋਏ ਹੋਏ, ਵੱਧ ਗਈ। ਸਾਡੇ ਪਿੰਡ ਲੱਗ ਚੁੱਕੀ ਅੱਗ। ਰਾਤ ਇੱਥੇ ਅੱਗ ਲੱਗੀ ਸੀਗੀ। ਆਹ ਦੇਖੋ, ਐ ਅੱਗ ਵੱਧਦੀ ਹੈ, ਉਫੀ ਜਾਂਦੀ ਹੈ ਨਾ। ਸਾਡੇ ਪਿੰਡ ਲੱਗ ਚੁੱਕੀ ਅੱਗ ਤੇ ਜਾ ਕੇ ਵੇਹਣੀ ਹੈ, ਪਰਮਾਤਮਾ ਮਿਹਰ ਕਰੇ। ਤੂੜੀ ਤੂੜੀ ਪਈ ਹੈ ਬਾਈ, ਪੱਕੀ ਕਰ ਗਿਆ ਦੀ ਤੇ ਜਾਏ ਤਾਂ ਪਤਾ ਲੱਗੂਗਾ। ਮੈਂ ਤੇ ਬਾਈ ਬਹੁਤ ਜਾਈ ਜਾਂਦੇ ਆ। ਹਨੇਰੀ ਬਹੁਤ ਜ਼ਿਆਦਾ, ਜਿੰਨੇ ਵੀ ਕਹਿ ਦਈਏ ਬਹੁਤ ਜ਼ਿਆਦਾ। ਚੰਡੀਗੜ੍ਹ ਵਿੱਚ ਬਹੁਤ ਮੀਂਹ ਪਿਆ, ਬਹੁਤ ਝੱਖੜ ਸੀ। waheguru. ਉਹ ਤਾਂ ਕੰਟਰੋਲ ਕਰ ਲਿਆ ਜੀ। ਪਿੰਡ ਵਾਲੇ ਪਹੁੰਚ ਗਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਓਏ ਹੋਏ ਹੋਏ, ਵੱਧ ਗਈ। ਹਵਾ ਜ਼ਿਆਦਾ ਚੱਲੀ ਜਾਂਦੀ ਹੈ, ਹੁਣ ਤਾਂ ਕੰਟਰੋਲ ਹੁੰਦਾ। ਰਾਤ ਇੱਥੇ ਅੱਗ ਲੱਗੀ ਸੀਗੀ, ਗੱਠਾਂ ਗੁੱਠਾਂ ਪਈਆਂ ਸੀਗੀਆਂ, ਪਰ ਬਚਤ ਰਹਿ ਗਈ। ਤੇ ਰਾਤ ਫਾਇਰ ਵਾਲਿਆਂ ਨੂੰ ਫੋਨ ਲਾਇਆ ਗਿਆ, ਪਰ ਉਹਨਾਂ ਦਾ ਫੋਨ ਫੋਨ ਲੱਗਿਆ ਨਹੀਂ। ਤੇ ਫਿਰ ਡੱਬ ਵਾਲੀ ਵਾਲਿਆਂ ਦਾ ਲੱਗਿਆ ਸੀਗਾ। ਉਹ ਕਹਿੰਦੇ ਵੀ ਇੱਕ ਪਤਾ ਨਹੀਂ ਭੁੱਲਰ ਵਾਲੇ ਤੇ ਇੱਕ ਆ ਦੇਣਗੇ ਸਾਡੇ ਪਿੰਡ ਹੀ ਦੋ ਥਾਵਾਂ ਤੇ ਅੱਗ ਲੱਗ ਗਈ ਸੀ, ਇੱਕ ਤਾਂ ਇੱਥੇ, ਇੱਕ ਟਾਵਰ ਕੋਲੇ ਆਦੇ ਆ। ਤੇ ਪਰ ਐਂ ਵੀ ਪਿੰਡ ਵਾਲਿਆਂ ਨੇ ਵਾਹ ਵੂਹ ਕੇ ਕੰਮ ਸੈੱਟ ਕਰ ਲਿਆ। ਚਲੋ ਹੁਣ ਤਾਂ ਤੂੜੀਆਂ ਤਾੜੀਆਂ ਬਣ ਗਈਆਂ, ਕਣਕਾਂ ਹੀ ਵੱਢੀਆਂ ਗਈਆਂ, ਤਾਂ ਕੋਈ ਜ਼ਿਆਦਾ ਡਰ ਹੈ ਨਹੀਂ ਸੀ। ਪਰ ਫਿਰ ਵੀ ਹਵਾ ਰਾਤ ਬਹੁਤ ਤੇਜ਼ ਸੀ। ਹਵਾ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੰਨੀ ਜ਼ਿਆਦਾ ਤੇਜ਼ ਸੀਗੀ। ਸਾਰੇ ਕਿਤੇ ਚੰਡੀਗੜ੍ਹ ਵੇਖ ਲਓ, ਦਿਨੇ ਹਨੇਰਾ ਹੋ ਗਿਆ ਸੀ। ਤੇ ਪਿੰਡ ਵੀ ਕੱਲ੍ਹ ਬਹੁਤ ਜ਼ਿਆਦਾ ਹਵਾ ਸੀ, ਤੁਸੀਂ video 'ਚ ਵੇਖਿਆ ਹੀ ਹੋਣਾ। ਇੱਕ ਐਂ ਵੀ ਚੱਲ ਦੋਨੇ ਪਾਸੇ ਸੜਕਾਂ, ਫਸਲ ਫਸਲ ਤਾਂ ਹੁਣ ਚਲੋ ਵੱਢੀ ਵੁੱਢੀ ਗਈ, ਤੇ ਬਚਤ ਰਹਿ ਗਈ। ਪਰ ਬਾਕੀ ਵੀ ਧਿਆਨ ਰੱਖਿਆ ਕਰੋ। ਹੁਣ ਐ ਨਹੀਂ ਪਤਾ, ਇਹ ਲਾਈਟ ਤਾਂ ਪਹਿਲਾਂ ਹੀ ਬੰਦ ਕਰਤੇ ਉਹਨਾਂ ਨੇ ਵੀ ਕਾਹਦੇ ਨਾਲ ਲੱਗੀ ਹੈ, ਪਰ ਸਮਾਂ ਰਹਿੰਦੇ ਲੋਕਾਂ ਨੇ ਕਾਬੂ ਕਰ ਲਿਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਦਾ ਬਚਾਅ ਰੱਖੋ। ਹੁਣ ਤਾਂ ਐ ਨਾ ਗਰਮੀ ਬਹੁਤ ਜ਼ਿਆਦਾ ਹੈ, ਮਾੜੇ ਜਿਹੇ ਨਾਲ ਹੀ ਤੁਹਾਨੂੰ ਪਤਾ ਕੀ ਕੁਛ ਹੋ ਜਾਂਦਾ। ਹੋਰ ਫਿਰ ਕੀ ਹਾਲ ਜੇ?
ਠੀਕ ਹੈ ਮਾਨ ਸਾਹਿਬ।
ਕੀ ਕਰਦਾ ਫਿਰਦਾ?
ਕਾਲ ਦੀ ਗੱਡੀ ਹੈ ਅੰਦਰ।
ਰਾਤ ਨੂੰ ਪਤਾ ਲੱਗ ਗਿਆ ਸੀਗਾ ਅੱਗ ਲੱਗੀ ਦਾ?
ਨਾ ਯਾਰ।
ਨਹੀਂ, ਉਹ ਨਾ ਮੈਨੂੰ ਫੋਨ ਆਇਆ ਪਰਮੀਤ ਦਾ ਕਿ ਗੁਰੂ ਘਰ ਵੀ ਅਨਾਉਂਸਮੈਂਟ ਕਰਾ ਦੇ।
ਹੂੰ
ਉਹ ਮੈਂ ਕਰਵਾਈ। ਬਾਬਾ ਮੈਨੂੰ ਕਹਿੰਦਾ ਕਹਿੰਦਾ ਹਵਾ ਜ਼ਿਆਦਾ ਚੱਲਦੀ ਹੈ ਵੀ ਸ਼ਾਇਦ ਨਾ ਸੁਣੇ।
ਹੂੰ
ਮੈਂ ਤੁਸੀਂ ਅਨਾਉਂਸਮੈਂਟ ਤਾਂ ਕਰੋ, ਚੱਲ ਜਿਹਨੂੰ ਸੁਣੂਗੀ ਉਹ ਤਾਂ ਆਊਗਾ।
ਠੀਕ।
ਪਰ ਬੰਦੇ ਬਾਬਾ ਆ ਗਏ ਸੀ, ਤਾਂ ਬਚਤ ਰਹਿ ਗਈ।
ਠੀਕ।
ਹੋਰ ਤੇ ਬਾਕੀ ਵੀ ਆ ਸੇਮ ਨਾਲੇ ਦੀ ਸਫਾਈ ਜਲਦ ਤੋਂ ਜਲਦ ਕੀਤੀ ਜਾਵੇ, ਇਹ ਸਾਡੀ ਬੇਨਤੀ ਹੱਥ ਬੰਨ੍ਹ ਕੇ, ਕਿਉਂਕਿ ਪਿੰਡ ਵਾਲਿਆਂ ਨੇ ਦੋ ਤਿੰਨ ਵਾਰੀ ਕਹਿ ਤਾ।
ਵਧੀਆ ਜੀ।
ਉਧਰੋਂ ਤਾਂ ਕਰਨ ਲੱਗ ਗਏ ਸੀ, ਬਾਕੀ ਇੱਧਰ ਦਾ ਮੈਨੂੰ ਪਤਾ ਨਹੀਂ। ਇਹਦੀ ਵੀ ਸਫਾਈ ਬਹੁਤ ਜ਼ਰੂਰੀ ਹੈ। ਇਹ ਮਤਲਬ ਸਾਲ ਬਾਅਦ ਹੁੰਦੀ ਹੈ ਨਾ?
ਹਾਂ, ਇੱਕ ਪਾਸਾ ਇਹ ਤਾਂ ਕਰਤਾ ਮੈਂ ਤਾਂ।
ਹਾਂ, ਇੱਕ ਪਾਸਾ ਕਰਤਾ। ਆਹ ਫੁੱਲ ਵੇਖ ਕਿੱਡੇ ਸੋਹਣੇ ਯਾਰ ਹਨਾ। ਕਿਹੜੀ ਨਸਲ ਦਾ ਬੂਟਾ ਬਈ ਇਹ, ਪਤਾ ਤੈਨੂੰ?
ਨਾ ਯਾਰ।
ਹੈ ਕੋਈ ਧਿਆਨ ਚ? ਬਹੁਤ ਸੋਹਣੇ ਫੁੱਲ ਆ। ਇਹਨੂੰ ਲੱਗਦੇ ਥੋੜਾ ਸਮਾਂ ਹੀ ਹੈ ਨਾ, ਮੁੜ ਕੇ ਤਾਂ ਹੋ ਜਾਂਦੇ ਆ, ਝੜ ਜੇ ਜਾਂਦੇ ਆ। ਆਹ ਦੇਖੋ, ਐ ਅੱਗ ਵੱਧਦੀ ਹੈ, ਧੁਖੀ ਜਾਂਦੀ ਹੈ ਨਾ। ਬਾਕੀ ਵੀ ਨਿਗਾਹ ਰੱਖਿਆ ਕਰੋ, ਕਈ ਵਾਰੀ ਘਰ ਘੁਰ ਨੇੜੇ ਹੋਵੇ ਬਹੁਤ ਔਖਾ ਹੋ ਜਾਂਦਾ, ਤੇ ਬੁਝਾਉਣੀ ਬਹੁਤ ਔਖੀ ਹੈ। ਇਹ ਤਾਂ ਚਲੋ ਪਿੰਡ ਦੇ ਵਿੱਚ ਸਾਧਨ ਸੂਧਨ ਹੁੰਦੇ ਸਾਰੇ, ਲੋਕ ਆ ਜਾਂਦੇ ਆ, ਤਾਂ ਕਰਕੇ ਬਚਤ ਰਹਿ ਜਾਂਦੀ ਹੈ, ਨਹੀਂ ਬਹੁਤ ਔਖਾ। ਹੁਣ ਤਾਂ ਐ ਨਾ ਹਰੇਕ ਚੀਜ਼ ਬਰੂਦ ਬਣੀ ਪਈ, ਇੰਨੀ ਜ਼ਿਆਦਾ ਗਰਮੀ ਹੈ।